ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। baba bachittar singh ਤਿਆਰ ਹੋ ਗਿਆ। ਪਾਤਸ਼ਾਹ ਨੇ ਨਾਗਣੀ ਦੇ ਦਿੱਤੀ, ਦਰਵਾਜ਼ੇ ਕੋਲ ਗਿਆ। ਕਲਗੀਧਰ ਪਾਤਸ਼ਾਹ ਤਖਤ ਤੇ ਬੈਠੇ ਨੇ, ਜਿੱਥੇ ਅੱਜ ਗੁਰੂ ਗ੍ਰੰਥ ਸਾਹਿਬ ਬੈਠੇ ਹੋਏ ਨੇ, ਕਿਉਂਕਿ ਉਦੋਂ ਸ੍ਰੀ ਆਦਿ ਗ੍ਰੰਥ ਸਾਹਿਬ ਸਨ। ਇਹਨਾਂ ਨੂੰ ਗੁਰੂ ਦਾ ਰੁਤਬਾ guru gobind Singh Ji ਨੇ ਦਿੱਤਾ ਹੈ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਬਚਿੱਤਰ ਸਿੰਘ ਦਰਵਾਜ਼ੇ ਕੋਲ ਗਿਆ, ਮੁੜ ਆਇਆ ਤੇ ਸਿੱਖਾਂ ਵਿੱਚ ਘੁਸਰ ਪੁਸਰ ਚੱਲ ਗਈ ਕਿ ਇਹ ਵੀ ਡਰ ਗਿਆ ਲੱਗਦਾ, ਇਹਦੇ ਲਈ ਰੱਸਾ ਬਾਜ਼ਾਰੋਂ ਮੰਗਾਉਣਾ ਪੈਣਾ, ਇਹ ਵੀ ਭੱਜੇਗਾ ਕਿਲ੍ਹਾ ਛੱਡ ਕੇ। guru gobind Singh ਪਾਤਸ਼ਾਹ ਦੇ ਕੋਲ ਹੋਇਆ। ਪਾਤਸ਼ਾਹ ਕਹਿੰਦੇ, ਡਰ ਗਿਆ ਬਚਿੱਤਰ ਸਿੰਘਾ, ਹਾਥੀ ਤੋਂ ਡਰ ਲੱਗਦਾ ਹੈ? ਕਹਿੰਦਾ, ਨਹੀਂ, ਕੋਈ ਡਰ ਨਹੀਂ ਲੱਗਦਾ। ਤੇ ਮੁੜ ਕਿਉਂ ਆਇਆ? ਦੀਨ ਦੁਨੀਆ ਦੇ ਮਾਲਕ ਨੂੰ ਕਹਿੰਦਾ ਕਿ ਮੁੜ ਇਸ ਲਈ ਆਇਆ ਹਾਂ, ਭਾਵੇਂ ਲੱਖਾਂ ਹੋਲੇ ਖੇਡੇ ਹੋਣ, ਜਿੰਨੀ ਮਰਜ਼ੀ ਜੰਗ ਦੀ ਤਿਆਰੀ ਕੀਤੀ ਹੋਵੇ, ਜਿੰਨਾ ਚਿਰ ਕਲਗੀਧਰ ਤੇਰਾ ਥਾਪੜਾ ਨਹੀਂ ਹੁੰਦਾ, ਹਾਥੀ ਕਿਸੇ ਤੋਂ ਨਾ ਅਜੇ ਤੱਕ ਢਹਿਆ ਏ ਤੇ ਨਾ ਅੱਜ ਢਹੇਗਾ। ਇਹ ਹੈ ਭਰੋਸਾ। ਤੇ ਜਿਨ੍ਹਾਂ ਨੂੰ ਭਰੋਸਾ ਏ, ਉਹਨਾਂ ਨੂੰ ਚਰਖੜੀ ਦਾ ਦਰਦ ਵੀ ਕੰਡੇ ਨਾਲੋਂ ਘੱਟ ਹੁੰਦਾ ਹੈ। ਤੇ ਜਿਨ੍ਹਾਂ ਨੂੰ ਭਰੋਸਾ ਨਹੀਂ, ਉਹ ਥੋੜ੍ਹਾ ਕਿਤੇ ਦਿਆਲੇ ਵਾਂਗੂ ਦੇਗਾਂ 'ਚ ਉਬਾਲੇ ਜਾ ਸਕਦੇ ਨੇ। ਕੌਣ ਭਾਈ ਦਿਆਲਾ ਬਣੇਗਾ ਭਰੋਸੇ ਤੋਂ ਬਿਨਾਂ? ਕਿਹੜਾ ਮਤੀ ਦਾਸ ਤੇ ਬਾਬਾ ਸਤੀ ਦਾਸ ਬਣੇਗਾ ਭਰੋਸੇ ਤੋਂ ਬਿਨਾਂ? ਸਾਡੇ ਤਾਂ ਕੰਡਾ ਖੁੱਭ ਜਾਵੇ ਤਾਂ ਡਾਕਟਰ ਲੱਭਦੇ ਫਿਰਦੇ ਹਾਂ। ਇਹ ਹੈ ਗੁਰੂ ਦੇ ਥਾਪੜੇ ਦੀ ਕਰਾਮਾਤ, ਬਰਕਤ। ਕਹਿੰਦੇ ਤੂੰ ਥਾਪੜਾ ਦੇਵੇਂ ਤਾਂ ਬਚਿੱਤਰ ਸਿੰਘ ਹਾਥੀ ਢਾਉਂਦਾ ਹੈ, ਨਹੀਂ ਤਾਂ ਬਚਿੱਤਰ ਸਿੰਘ ਕੋਲੋਂ ਹਾਥੀ ਨਹੀਂ ਢਹਿਣਾ। ਨੀਵਾਂ ਜਿਹਾ ਹੋ ਕੇ ਕਹਿੰਦਾ, ਕਲਗੀਧਰ ਪਾਤਸ਼ਾਹ ਥਾਪੜਾ ਦੇ, ਇਹ 22 ਧਾਰ ਦੇ ਰਾਜੇ ਦਾ ਹਾਥੀ ਕੀ ਵਜੂਦ ਰੱਖਦਾ ਏ? ਤੇਰਾ ਥਾਪੜਾ ਹੋਵੇ ਤੇ ਇੰਦਰ ਦੇਵਤੇ ਦੇ ਐਰਾਵਤ ਹਾਥੀ ਨੂੰ ਬੰਨ੍ਹ ਕੇ ਤੇਰੇ ਅੱਗੇ ਸੁੱਟ ਦੇਵਾਂ। ਦਿੱਤਾ ਥਾਪੜਾ ਕਲਗੀਧਰ ਨੇ, ਚੜ੍ਹਿਆ ਘੋੜੇ ਤੇ, ਰਕਾਬ ਤੇ ਰੱਖ ਕੇ ਪੈਰ, ਲੱਕ ਤੇ ਛਾਲ ਮਾਰ ਕੇ ਚੜ੍ਹ ਗਿਆ। ਲੈ ਕੇ ਨਾਗਣੀ, ਜੋੜ ਕੇ ਕਲਗੀਧਰ ਪਾਤਸ਼ਾਹ ਦੇ ਅੰਤਰਾਤਮਾ ਨਾਲ ਹੱਥ ਤੇ ਆਖਣ ਲੱਗਾ, ਤਵਿਆਂ ਨੂੰ ਕਦੇ ਲੋਹਾ ਨਹੀਂ ਚੀਰ ਸਕਿਆ। ਹਾਥੀ ਦੇ ਮੱਥੇ ਤੇ ਲੋਹੇ ਦੇ ਤਵੇ ਬੰਨ੍ਹੇ ਹੋਏ ਸਨ। ਬਚਿੱਤਰ ਸਿੰਘ ਕਹਿੰਦਾ, ਬਾਪੂ ਥਾਪੜੇ ਦੀ ਪੈਜ ਰੱਖੀਂ। ਜਦੋਂ ਕੱਢ ਕੇ ਨਾਗਣੀ ਤਵਿਆਂ ਤੇ ਮਾਰੀ ਤੇ ਸੱਤ ਤਵੇ ਚੀਰ ਕੇ ਹਾਥੀ ਦਾ ਮੱਥਾ ਵਿੰਨ੍ਹ ਦਿੱਤਾ। ਤੜਫਦਾ ਹੋਇਆ ਹਾਥੀ 22 ਧਾਰ ਤੇ ਮੁਗਲੀਆਂ ਫੌਜਾਂ ਨੂੰ ਮਿੱਧਦਾ ਹੋਇਆ ਅਖੀਰ ਕਾਲ ਦੇ ਮੂੰਹ 'ਚ ਜਾ ਪਿਆ। ਜੇ ਥਾਪੜਾ ਨਾ ਹੁੰਦਾ, ਕੀੜੀ ਨਾ ਮਰਦੀ, ਹਾਥੀ ਕਿੱਥੋਂ ਢਾਹ ਲਿਆ ਬਚਿੱਤਰ ਸਿੰਘ ਨੇ। ਕਵੀ ਸੰਤੋਖ ਸਿੰਘ ਮਹਾਨ ਕਵੀ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਲਿਖਦੇ ਨੇ, ਕਹਿੰਦੇ ਤਿੰਨਾਂ ਲੋਕਾਂ ਵਿੱਚ ਕਿਸੇ ਰਹਿਬਰ ਦੇਵੀ ਦੇਵਤੇ ਦੇ ਕੋਲ guru gobind Singh ਵਰਗਾ ਥਾਪੜਾ ਹੈ ਨਹੀਂ। ਅੱਲਾ ਯਾਰ ਖਾਂ ਜੋਗੀ ਕਹਿੰਦੇ ਨੇ, ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਤਾਰੀਫ ਉਹ ਗੋਬਿੰਦ ਕੀ ਕਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।